ਦੇਗ ਦੇਗ ਤੇ ਪੰਥ ਕੀ ਰਾਜ ਕਰੇਗਾ।
ਫਤਿਹ। ਖਾਲਸਾ।
ਚੂੜੇ ਮਸਾਨ ਦੇ
ਮਹਾਰਾਜ ਕੇ।
ਅਰੇ ਸੋ ਸ਼ਨ ਪਰਸੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਸੋ ਸਤਿ ਸ਼੍ਰੀ ਅਕਾਲ ਜੀ। ਅਹ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਸ਼ਹੀਦੀ, ਅਹ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਜੀ ਆ, ਉਹਨਾਂ ਦੇ ਆਗਮਨ ਪੁਰਬ ਤੇ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ। ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ। ਔਰ ਇੱਕ ਪਾਸੇ ਜੇ ਆਪਾਂ ਦੇਖਿਆ ਜਾਵੇ, ਛੋਟੇ ਛੋਟੇ ਬੱਚੇ ਜਿਹੜੇ ਭੁਝੰਗੀ ਔਰ ਵੱਡੇ ਅਹ, ਸਕੂਲ ਤੋਂ ਇੱਥੋਂ ਆਏ ਨੇ ਹਿੱਸਾ ਲੈਣ। ਕੀ ਨਾਮ ਆ ਪੁੱਤ?
ਜਪਨਾਥ।
ਜਪਨਾਮ। ਤੇ ਅੱਜ ਕੀ ਆ?
ਬਾਬਾ ਦੀਪ ਸਿੰਘ ਜੀ ਦਾ
ਜਨਮ ਦਿਨ ਹੈ। ਤੇ ਕਿਵੇਂ ਤੁਸੀਂ, ਤੁਹਾਨੂੰ ਚੰਗਾ ਲੱਗਦਾ ਅੱਜ ਇੱਥੇ ਆਏ ਆ ਤੁਸੀਂ?
ਯੈਸ।
ਹੈ?
Yes.
So you feel better, right?
Yes.
ਤੇ ਕਿਹੜੇ ਅਹ, ਸਕੂਲ ਤੋਂ ਆਇਆ ਜੀ ਬੱਚੇ ਔਰ ਅੱਜ ਗੱਤਕੇ ਦਿਖਾਉਣਗੇ ਜੀ?
ਨਹੀਂ ਵੀਰ ਜੀ, ਇਹ ਸਾਡੇ ਗੁਰੂ ਇਹ ਗੁਰੂ ਕਿਰਪਾ ਲਹਿਰ ਪੰਜਾਬ ਤੋਂ, ਸੇਵਾ ਸੁਸਾਇਟੀ ਤੋਂ ਇਹ ਸਾਡੇ ਬੱਚੇ ਨੇ। ਅਸੀਂ ਹਰ ਵਾਰ ਬੱਚੇ ਬਾਬਾ ਦੀਪ ਸਿੰਘ ਜੀ ਦੇ, ਅ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਤੇ ਇਦਾਂ ਸਿੰਘ ਸਜਾ ਕੇ ਲਿਆਉਂਦੇ ਹਾਂ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਵੇ ਕਿ ਸਾਡੇ ਗੁਰਸਿੱਖੀ 'ਚ ਆਪਣੇ ਸਿੰਘ ਬਾਣੇ 'ਚ ਜਾਣਾ ਜ਼ਰੂਰੀ ਹੈ। ਅੱਜ ਕੱਲ ਬੱਚੇ ਟੀਵੀ, ਮੋਬਾਈਲਾਂ 'ਚ ਵੜੇ ਹੋਏ ਨੇ। ਇਹ ਬੱਚੇ ਸਾਡੇ ਜਿਹੜੇ ਨੇ, ਕਾਫੀ ਟਾਈਮ ਤੋਂ ਸਾਡੇ ਨਾਲ ਪੰਜ ਸਾਲਾਂ ਤੋਂ ਆ ਰਹੇ ਨੇ। ਇਹ ਬੱਚੇ ਸਿੰਘ ਸੱਜ ਕੇ ਸਾਰੀ ਦੁਨੀਆ ਨੂੰ ਇਹ ਉਪਦੇਸ਼ ਦਿੰਦੇ ਆ ਕਿ ਅੱਜ ਦੇ ਟਾਈਮ 'ਚ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ। ਗੁਰਬਾਣੀ ਦਾ ਕੀਰਤਨ ਵੀ ਕਰਦੇ ਨੇ, ਕਵਿਤਾ ਵੀ ਸੁਣਾਉਂਦੇ ਬੱਚੇ, ਤੇ ਸਾਰੇ ਬੱਚੇ ਆਪਣੇ ਗੁਰੂ ਸਿੱਖ ਬਣ ਕੇ ਜਥੇ ਪੂਰਾ ਨਗਰ ਕੀਰਤਨ ਪੂਰਾ ਕਰਦੇ ਨੇ।
ਟੋਟਲ ਟੋਟਲ ਕਿੰਨੇ ਅਹ, ਬੱਚੇ ਨੇ ਜੀ ਇਸ ਗਰੁੱਪ ਦੇ ਵਿੱਚ? ਕਿਉਂਕਿ ਆਮ ਆਪਾਂ ਦੇਖਿਆ ਜਾਂਦਾ, ਜਿਵੇਂ ਤੁਸੀਂ ਦੱਸਿਆ ਵੀ ਗੁਰਮਤਿ ਨਾਲ ਜੋੜਨ ਲਈ ਇਸ ਤਰੀਕੇ ਨਾਲ ਸਾਨੂੰ ਪਹਿਰਾਵਾ ਲੋਕਾਂ ਨੂੰ ਦਿਖਾਉਣਾ ਪੈਣਾ ਸਾਡੇ ਬੱਚਿਆਂ ਨੂੰ, ਤਾਂ ਕਿ ਆਪਣੇ ਜੜ੍ਹਾਂ ਨਾਲ ਜੁੜ ਸਕਣ। ਤੇ ਕਿੰਨੇ ਗਰੁੱਪ ਦੇ ਵਿੱਚ ਟੋਟਲ ਕਿੰਨੇ ਬੱਚੇ ਆ ਜੀ?
ਵੀਰ ਜੀ, ਸਾਡੇ ਕੋਲ ਸੌ ਬੱਚਾ ਹੈ।
ਸੌ ਬੱਚੇ।
ਹਾਂਜੀ, ਅੱਜ ਬੱਚਿਆਂ ਦੇ ਕੁਝ ਦੇ ਬੱਚਿਆਂ ਦੇ ਪੇਪਰ ਸੀ, ਉਹ ਹੌਲੀ ਹੌਲੀ ਵਿੱਚ ਜਥੇ ਦੇ ਜੁ- ਜੁੜਨਗੇ। ਜਿਵੇਂ ਹੁਣੇ ਅੱਠ ਦਸ ਬੱਚੇ ਫੇਰ ਆ ਰਹੇ ਨੇ, ਉਹ ਹੌਲੀ ਹੌਲੀ ਬੱਚੇ ਨਾਲ ਜੁੜਨਗੇ, ਕਿਉਂਕਿ ਐਗਜ਼ਾਮ ਚੱਲ ਰਹੇ ਨੇ ਬੱਚਿਆਂ ਦੇ, ਤੇ ਬੱਚੇ ਐਗਜ਼ਾਮ ਦੇ ਕੇ ਨਾਲ ਨਾਲ ਵਿੱਚ ਰਲਦੇ ਜਾਣਗੇ। ਇਸ ਕਰਕੇ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਅਪੀਲ ਕਰਦੇ ਹਾਂ ਵੀ ਹੋਰ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਮੇਰੇ ਨਾਲ ਭੇਜਣ ਦੀ ਕਿਰਪਾਲਤਾ ਕਰਿਆ ਕਰੋ, ਤਾਂ ਕਿ ਬੱਚੇ ਗੁਰਬਾਣੀ 'ਚ, ਗੁਰਮਤਿ 'ਚ ਤੋਂ ਜੁੜੇ ਰਹਿਣ, ਤਾਂ ਕਿ ਆਉਣ ਵਾਲਾ ਟਾਈਮ ਜਿਹੜਾ ਹੈ ਕਿ ਬੱਚੇ ਗੁਰਬਾਣੀ ਤੋਂ ਜਿਹੜੇ ਦੂਰ ਹੋ ਰਹੇ ਨੇ, ਉਹ ਗੁਰਬਾਣੀ ਦੇ ਵਿੱਚ ਹੀ ਰਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸੋ ਬੱਚੇ, ਤੁਸੀਂ ਤੁਹਾਡਾ ਨਾਮ ਕੀ ਆ?
ਏਕਮਦੀਪ ਸਿੰਘ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਇੱਥੇ ਆਏ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ ਜਨਮ ਦਿਹਾੜੇ ਨੂੰ ਲੈ ਕੇ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ, ਕਿਵੇਂ ਵੇਖਦੇ ਹੋ?
ਅਸੀਂ ਅ- ਅ- ਇਕੱਠੇ ਹੋਏ ਹਾਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਸਮਰਪਿਤ, ਇਸ ਗੁਰ- ਇਸ ਨਗਰ ਕੀਰਤਨ ਨੂੰ ਸਮਰਪਿਤ। ਅਸੀਂ ਸਿੰਘ ਸੱਜ ਕੇ ਉਹਨਾਂ ਦੇ ਨਗਰ ਕੀਰਤਨ ਵਿੱਚ ਸ਼ਾਮਿਲ ਹੋ ਕੇ ਜੈਕਾਰੇ ਛੱਡਦੇ ਹੋਏ ਅਸੀਂ ਅੱਗੇ ਵਧਾਂਗੇ ਤੇ ਅਸੀਂ ਕ- ਕਦੇ ਵੀ ਪਿੱਛੇ ਨਹੀਂ ਹੋਵਾਂਗੇ। ਅਸੀਂ ਕਦੇ ਵੀ ਆਪਣੀ ਹਾਰ ਹਾਰ ਨੂੰ ਨਹੀਂ ਮੰਨਾਂਗੇ। ਅਸੀਂ ਬਾਬਾ ਦੀਪ ਸਿੰਘ ਚਰਨਾਂ ਨੂੰ ਸਮਰਪਿਤ ਇਸ ਗੁਰਦੁ- ਇਸ ਨਗਰ ਕੀਰਤਨ ਤੇ ਆਏ ਹਾਂ ਜੀ।
ਸੋ ਅਹ, ਤੁਸੀਂ ਬੱਚੇ ਕੀ ਕਹਿਣਾ ਚਾਹੋਗੇ? ਕੀ ਨਾਮ ਕੀ ਹੈ ਤੁਹਾਡਾ?
ਪ੍ਰਭਨੂਰ ਕੌਰ।
ਕੀ ਕਹੋਗੇ ਤੁਸੀਂ? ਅੱਜ ਸਾਰੇ ਬੱਚੇ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਭਚੰਗੀ ਨੇ ਛੋਟੇ, ਤੁਸੀਂ ਆਏ ਹੋ, ਬਾਬਾ ਦੀਪ ਸਿੰਘ ਜੀ ਦਾ ਇਹ ਜਿਹੜਾ ਜਨਮ ਦਿਹਾੜਾ ਜਿਹਨੂੰ ਆਪਾਂ ਕਹੀਏ ਉਹਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ, ਕਿਵੇਂ ਦੇਖਦੇ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਬਾਬਾ ਦੀਪ ਸਿੰਘ ਜੀ ਸਾਡੇ ਕੌਮ ਦੇ ਬਹੁਤ ਵੱਡੇ ਸ਼ਹੀਦ ਹੋਏ ਨੇ, ਹੈਨਾ? ਤੇ ਉਹਨਾਂ ਦੀ ਸ਼ਹੀਦੀ, ਉਹਨਾਂ ਨੂੰ ਸਮਰਪਿਤ ਇਹ ਨਗਰ ਕੀਰਤਨ ਕੱਢਿਆ ਜਾਂਦਾ ਹੈ। ਹੁਣ ਇਹ ਜਨਮ ਦਿਹਾੜੇ ਤੇ ਜਿਹੜਾ ਨਗਰ ਕੀਰਤਨ ਹੈ, ਅਸੀਂ ਮਤਲਬ ਆ ਕੇ ਇੱਕ ਰਿਪਰੈਜ਼ੈਂਟ ਕਰਦੇ ਆ ਕਿ ਸਾਡੀ ਕੌਮ ਕਿੰਨੀ ਮਹਾਨ ਹੈ, ਸਾਡੇ ਏਡੇ ਵੱਡੇ ਵੱਡੇ ਯੋਧੇ ਹੋਏ ਨੇ, ਅਸੀਂ ਵੀ ਉਹਨਾਂ ਵਾਂਗ ਬਣਨਾ ਹੈ। ਹੁਣ ਕੱਲ ਨੂੰ ਸਾਡੀ ਕੌਮ ਤੇ ਜੇ ਕੋਈ ਮੁਸੀਬਤ ਆ ਜਾਏ, ਕੋਈ ਖਤਰਾ ਆ ਜਾਏ, ਅਸੀਂ ਵੀ ਕਿੱਦਾਂ ਆਪਣੀ ਜਾਨ ਕੁਰਬਾਨ ਕਰਨੀ ਹੈ, ਅਸੀਂ ਉਹਨਾਂ ਤੋਂ ਸਿੱਖਣਾ ਹੈ।
ਤੁਸੀਂ ਅਸ਼ਤਰ ਸ਼ਸਤਰ ਦੀ ਵਿੱਦਿਆ ਵੀ ਲੈਂਦੇ ਹੋ ਜੀ?
ਹਾਂਜੀ।
ਹਾਂਜੀ।
ਗੱਤਕਾ ਜਾਣਦੇ ਹੋ?
ਹਾਂਜੀ, ਜਾਣਦੇ ਆ।
ਸਿਖਾ ਰਹੇ ਹਾਂ ਅਸੀਂ, ਗੱਤਕਾ ਵੀ ਕਲਾਸਾਂ ਦੇ ਰਹੇ ਹਾਂ ਬੱਚਿਆਂ ਨੂੰ।
ਕਿਉਂਕਿ ਦੇਖੋ, ਜੇ ਆਪਾਂ ਇਸ ਤਰੀ ਆਪਾਂ ਗੱਲ ਕਰਦੇ ਆਂ ਵੀ ਅਸੀਂ ਬਾਬਾ ਜੀ ਦੇ ਪੈਰੋਕਰਮ ਤੇ ਅਸੀਂ ਚੱਲਣਾ ਵਾ, ਉਹ ਤਾਂ ਖੰਡਾ ਖੜਕਾਉਂਦੇ ਸੀ, ਤੇਗ ਦੇ ਮਾਹਰ ਸੀਗੇ, ਤੇ ਸਾਨੂੰ ਜਿੱਥੇ ਸਾਨੂੰ ਗੁਰਮਤ ਦੀ ਲੋੜ ਹੈ ਉੱਥੇ ਸਾਨੂੰ ਦੇਗ ਤੇਗ ਜਿਹਨੂੰ ਕਹਿੰਦੇ ਗੰਡਾ ਖੜਕਾਉਣ ਦੀ ਵੀ ਉਨੀ ਹੀ ਲੋੜ ਹੈ
ਹਾਂਜੀ ਹਾਂਜੀ ਜੇ ਹੁਣ ਬੱਚਾ, ਜਿਵੇਂ ਇੱਕ ਛੋਟਾ ਬੱਚਾ ਹੈ, ਉਹਨੂੰ ਛੋਟੇ ਹੁੰਦੇ ਤੋਂ ਹੀ ਬਾਣੀਆਂ ਆਉਣੀਆਂ ਚਾਹੀਦੀਆਂ, ਨਿਤਨੇਮ ਆਉਣਾ ਚਾਹੀਦਾ, ਉਹਨੂੰ ਸ਼ਸਤਰ ਵਿੱਦਿਆ ਆਉਣੀ ਚਾਹੀਦੀ ਹੈ ਤੇ ਔਰ ਆਪਾਂ ਲੈਂਗੁਏਜ 'ਚ ਕਹੀਏ ਤਾਂ ਉਹਦੀ ਸਕੂਲਿੰਗ ਵਗੈਰਾ ਉਹ ਵੀ ਬਹੁਤ ਜ਼ਰੂਰੀ ਹੈ।
ਜੀ। ਧੰਨਵਾਦ ਜੀ।
ਹਾਂਜੀ।
ਦੇਗ ਦੇਗ ਪਠਾ ਕੀ ਲਾਜ ਕਰੇਗਾ ਚੂੜੇ ਮਸਾਲੇ ਆਇਸ਼ਾ ਸਤ ਬਰਸ਼ਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਸੀਂ ਆਪਣੇ ਕਿਤੇ ਨਾ ਕਿਤੇ ਆਪਣੇ ਰੂਟਸ ਤੋਂ, ਆਪਣੀਆਂ ਜੜ੍ਹਾਂ ਤੋਂ ਦੂਰ ਹੁੰਨੇ ਜਾਂਦੇ ਆ। ਇਸੇ ਸੰਦਰਭ ਦੇ ਵਿੱਚ ਇਸ ਤਰੀਕੇ ਜਦੋਂ ਨਗਰ ਕੀਰਤਨ ਕੱਢੇ ਜਾਂਦੇ ਨੇ, ਉਹਨਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸਜਾ ਕੇ ਸਿੱਖੀ ਸਰੂਪਾਂ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਕਿ ਸਾਡੇ ਜਿਹੜੇ ਬੱਚੇ ਦੂਜੇ ਨੇ ਘਰਾਂ ਦੇ ਵਿੱਚ, ਉਹਨਾਂ ਨੂੰ ਅਸੀਂ ਨਾਲ ਜੋੜ ਸਕੀਏ, ਉਹਨਾਂ ਨੂੰ ਦਿਖਾ ਸਕੀਏ ਵੀ ਸਾਡਾ ਇਤਿਹਾਸ ਕੀ ਸੀ, ਸਾਡਾ ਪਿਛੋਕੜ ਕੀ ਸੀ। ਸੋ ਫਿਲਹਾਲ ਦੇ ਲਈ ਇੰਨਾ ਹੀ। ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ। ਕੈਮਰਾਮੈਨ ਅਮਨ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਲੁਧਿਆਣਾ।